ਫਗਵਾੜਾ ਵਿੱਚ ਆਏ ਦਿਨ ਹੀ ਚੋਰੀ ਤੇ ਲੁੱਟ-ਖੋਹ ਦੀਆਂ ਹੋ ਰਹੀਆਂ ਵਾਰਦਾਤਾਂ ਨਾਲ ਜਿੱਥੇ ਇਲਾਕਾ ਵਾਸੀ ਖਾਸੇ ਪਰੇਸ਼ਾਨ ਨੇ, ਉੱਥੇ ਹੀ ਇਹ ਵਾਰਦਾਤਾਂ ਕਿਤੇ ਨਾ ਕਿਤੇ ਪੁਲਿਸ ਲਈ ਵੀ ਖਾਸਾ ਪਰੇਸ਼ਾਨੀ ਦਾ ਕਾਰਨ ਬਣਦੀਆਂ ਜਾ ਰਹੀਆਂ ਨੇ। ਚੋਰਾਂ ਦੇ ਨਾਲ-ਨਾਲ ਹੁਣ ਮਹਿਲਾ ਚੋਰ ਵੀ ਇਲਾਕੇ ਅੰਦਰ ਪੂਰੀ ਤਰ੍ਹਾਂ ਨਾਲ ਸਰਗਰਮ ਹਨ। ਬਾਜ਼ਾਰ ਵਿੱਚ ਆਉਣ ਜਾਣ ਵਾਲੇ ਰਾਹਗੀਰਾਂ ਦੇ ਪਰਸ ਚੋਰੀ ਕਰਕੇ ਮੌਕੇ ਤੋਂ ਬੜੀ ਹੀ ਹੋਸ਼ਿਆਰੀ ਨਾਲ ਇਹ ਚੋਰਨੀਆਂ ਫਰਾਰ ਹੋ ਜਾਂਦੀਆਂ ਨੇ। ਹਾਲਾਂਕਿ ਕਈ ਵਾਰ ਦੁਕਾਨਦਾਰਾਂ ਅਤੇ ਚੋਰੀ ਦਾ ਸ਼ਿਕਾਰ ਹੋਈਆਂ ਮਹਿਲਾਵਾਂ ਵੱਲੋਂ ਇਹਨਾਂ ਮਹਿਲਾਵਾਂ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਵੀ ਕੀਤਾ ਜਾ ਚੁੱਕਾ ਹੈ। ਹੁਣ ਇੱਕ ਵਾਰ ਫਿਰ ਤੋਂ ਸ਼ਹਿਰ ਦੀ ਸੰਘਣੀ ਵਸੋਂ ਵਾਲੇ ਬਾਜ਼ਾਰ ਝਟਕਈਆਂ ਚੌਂਕ ਵਿਖੇ ਦੁਕਾਨਦਾਰਾਂ ਅਤੇ ਖਰੀਦਦਾਰੀ ਕਰਨ ਆਈਆਂ ਮਹਿਲਾਵਾਂ ਨੇ ਤਿੰਨ ਮਹਿਲਾਵਾਂ ਨੂੰ ਪਰਸ ਚੋਰੀ ਕਰਨ ਦੇ ਮਾਮਲੇ ਵਿੱਚ ਕਾਬੂ ਕੀਤਾ। ਸਥਾਨਕ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਕਾਬੂ ਕੀਤੀਆਂ ਮਹਿਲਾਵਾਂ ਪਾਸੋਂ ਪਰਸ ਵੀ ਬਰਾਮਦ ਹੋਏ ਨੇ। ਉਨ੍ਹਾਂ ਕਿਹਾ ਕਿ ਇਨ੍ਹਾਂ ਮਹਿਲਾਵਾਂ ਵਿੱਚੋਂ ਇੱਕ ਮਹਿਲਾ ਦੇ ਕੋਲੋਂ ਬਰਾਮਦ ਹੋਏ ਆਧਾਰ ਕਾਰਡ ਮੁਤਾਬਕ ਉਹ ਮੱਧ ਪ੍ਰਦੇਸ਼ ਦੇ ਝਾਂਸੀ ਦੀ ਰਹਿਣ ਵਾਲੀ ਹੈ। ਦੁਕਾਨਦਾਰਾਂ ਮੁਤਾਬਕ ਇਸ ਸਮੇਂ ਬਾਜ਼ਾਰ ਵਿੱਚ ਕੋਈ ਵੀ ਦੁਕਾਨਦਾਰ ਅਤੇ ਗ੍ਰਾਹਕ ਸੁਰੱਖਿਅਤ ਨਹੀਂ ਹੈ। ਉਨ੍ਹਾਂ ਮੰਗ ਕੀਤੀ ਕਿ ਚੋਰੀ ਦੀਆਂ ਵਾਰਦਾਤਾਂ ਉੱਪਰ ਨਕੇਲ ਕੱਸੀ ਜਾਵੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਇਹ ਮਾਮਲਾ ਜੀ ਇਹ ਚੋਰਾਂ ਦਾ ਹੈ ਜੀ। ਫਗਵਾੜੇ ਦੇ ਵਿੱਚ ਵਾਰਦਾਤਾਂ ਇੰਨੀਆਂ ਕੁ ਵੱਧ ਚੁੱਕੀਆਂ ਆ, ਇੰਨਾ ਕ੍ਰਾਈਮ ਵੱਧ ਚੁੱਕਾ ਆ ਕਿ ਉਹਦਾ ਕੋਈ ਹਿਸਾਬ ਨਹੀਂ ਹੈਗਾ। ਸ਼ਾਸਨ ਕੋਈ ਉੱਤੇ ਕਾਰਵਾਈ ਨਹੀਂ ਪਾ ਰਿਹਾ ਇਸ ਟਾਈਮ। ਇਸ ਟਾਈਮ ਬਾਜ਼ਾਰ ਦਾ ਮਾਹੌਲ ਪਾਣੀ ਇੰਨਾ ਖਰਾਬ ਹੋ ਚੁੱਕਾ ਜੀ। ਸਾਡੇ NRI ਭਰਾ ਬਾਹਰੋਂ ਆਉਂਦੇ ਆ ਸ਼ੋਪਿੰਗਾਂ ਕਰਨ, ਉਹਨਾਂ ਦੇ ਪਰਸ ਕੱਢੇ ਜਾ ਰਹੇ ਆ। ਇਸ ਚੀਜ਼ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਜੀ। ਅੱਜ ਵੀ ਸਾਡੇ ਆਪਣੇ ਸਰਾਏ ਰੋਡ ਦੇ ਉੱਤੇ ਦੁਪਹਿਰ ਨੂੰ ਬੱਸ ਸਟੈਂਡ ਦੋ ਕਾਂਡ ਹੋ ਚੁੱਕੇ ਜੀ ਇਹ ਲੁੱਟ ਖੋਹ ਦੇ।
ਬੱਸ ਅੱਡੇ। ਲੇਡੀਜ਼ ਫੜ ਵੀ ਹੋ ਰਹੀਆਂ ਪਰ ਉਹਨਾਂ
ਲੇਡੀਜ਼ ਫੜ ਵੀ ਹੁੰਦੀਆਂ ਨੇ, ਪਰ ਉੱਤੇ ਕਾਰਵਾਈ ਕੋਈ ਨਹੀਂ ਹੁੰਦੀ ਜੀ ਹੱਲੇ।
ਜਿਹੜੀ ਅੱਜ ਜਿਹੜਾ ਕਾਂਡ ਹੋਇਆ ਵਾ, ਲੇਡੀਜ਼ ਫੜ ਹੋ ਗਈ ਹੈ?
ਹਾਂਜੀ, ਫੜ ਕੇ ਲੈ ਕੇ ਗਏ ਪੁਲਿਸ ਵਾਲੇ ਜੀ।
ਪੁਲਿਸ ਵਾਲੇ ਲੈ ਗਏ?
ਹਾਂਜੀ।
ਤੇ ਕੋਈ ਕੈਮਰੇ 'ਚ ਆਈ ਹੈ ਲੇਡੀਜ਼ ਜਿਹੜੀ?
ਕੈਮਰੇ 'ਚ ਲਾਈਵ ਹੀ ਇੱਥੇ ਸਾਡੇ ਚੱਲਦਾ ਜੀ ਆਪਣੇ ਉਸ ਟਾਈਮ, ਪਤਾ ਨਹੀਂ ਕੈਮਰੇ 'ਚ ਦਿਖਾਇਆ
ਕਿੱਥੇ ਦੀ ਰਹਿਣ ਵਾਲੀ ਹੈ ਲੇਡੀ?
ਉਹ ਇਸ ਥੱਲੇ ਕੋਈ ਕਾਰਵਾਈ ਨਹੀਂ ਪਈ ਜੀ ਹੱਲੇ।
ਕੋਈ ਪਹਿਚਾਣ ਨਹੀਂ ਹੋਈ ਆਪਣੀ?
ਪਹਿਚਾਨ ਦੱਸਦੇ ਆ ਜੀ ਕੋਈ ਝਾਂਸੀ ਦੀ ਹੈ ਜੀ ਲੇਡੀਜ਼।
ਕੀ ਪ੍ਰਸ਼ਾਸਨ ਕੋ ਮੰਗ ਰੱਖਦੇ ਹੋ?
ਅਸੀਂ ਇਹੀ ਮੰਗ ਰੱਖਦੇ ਆ ਕਿ ਇਹ ਮਾਹੌਲ ਪਾਣੀ ਠੀਕ ਕੀਤਾ ਜਾਵੇ, ਚੋਰਾਂ ਤੇ ਨੱਥ ਪਾਈ ਜਾਵੇ ਜੀ।
ਮਾਮਲਾ ਹੈ।
ਅੱਜ 2 ਕੁ ਵਜੇ ਇੱਥੇ ਬਾਹਰ ਰੌਲਾ ਪੈ ਰਿਹਾ ਸੀਗਾ ਤੇ ਇਹਨਾਂ ਨੇ ਤਿੰਨ ਜਨਾਨੀਆਂ ਫੜੀਆਂ ਹੋਈਆਂ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਮੱਧ ਪ੍ਰਦੇਸ਼ ਦੀ ਸੀ, ਝਾਂਸੀ ਦੀ, ਤੇ ਦੂਸਰੀਆਂ ਜਨਾਨੀਆਂ ਦਾ ਨਹੀਂ ਆਧਾਰ ਕਾਰਡ ਸੀਗਾ। ਤੇ ਉਹਨਾਂ ਨੇ ਜਿੱਦਾਂ ਪਰਸ ਚੋਰੀ ਕਰਕੇ ਤੇ ਇੱਕ ਨੂੰ ਤਾਂ ਵਾਪਸ ਦੇ ਦਿੱਤਾ ਉਹਨਾਂ ਨੇ ਫੜ ਕੇ, ਤੇ ਦੂਸਰੀ ਇੱਕ ਹੋਰ ਲੇਡੀਜ਼ ਆ ਗਈ, ਉਹ ਕਹਿੰਦੀ ਮੇਰਾ ਵੀ ਪਰਸ ਇਹਨਾਂ ਨੇ ਹੀ ਚੋਰੀ ਕੀਤਾ, ਤੇ ਉਹਦੇ ਕਰਕੇ ਇਹਨਾਂ ਨੂੰ ਫੜ ਕੇ ਤੇ ਇਹਨਾਂ ਨੇ ਥਾਣੇ ਦੇ ਵਿੱਚ ਦੇ ਦਿੱਤਾ।
ਤੇ ਇਸ ਮਾਮਲੇ ਨੂੰ ਲੈ ਕੇ ਕੋਈ ਸੀਸੀਟੀ ਕੈਮਰੇ 'ਚ ਆਇਆ ਹੋਵੇ?
ਨਹੀਂ, ਕੈਮਰੇ ਕੁਮਰੇ ਚ ਨਹੀਂ ਕਿਸੇ ਚ।
ਸੀਸੀਟੀ ਕੈਮਰੇ ਕੋਈ ਨਹੀਂ ਆਇਆ?
ਨਹੀਂ, ਕਿਸੇ ਚ ਨਹੀਂ ਦੇਖਿਆ ਨਹੀਂ ਜੇ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਉਹਨਾਂ ਨੂੰ ਲੈ ਕੇ ਚਲੀ ਗਈ।
ਜਿੱਦਾਂ ਸਾਹਿਬ ਮਤਲਬ ਕਿ ਸ਼ਹਿਰ ਦੇ ਵਿੱਚ ਔਰ ਪਿੰਡਾਂ ਦੇ ਵਿੱਚ ਇਹ ਵਾਰਦਾਤਾਂ ਬੜੀਆਂ ਹੋ ਰਹੀਆਂ ਵਾ, ਕੀ ਪ੍ਰਸ਼ਾਸਨ ਕੋ ਮੰਗ ਰੱਖਦੇ ਆ?
ਪ੍ਰਸ਼ਾਸਨ ਕੋ ਇਹੀ ਮੰਗ ਕਰ ਰਹੇ ਇਹਨਾਂ ਨੂੰ ਨੱਥ ਪਾਈ ਜਾਵੇ ਕਿ ਜਿਹੜਾ ਕਿ ਹੁਣ ਅੱਜ ਕੱਲ ਇੰਨਾ ਗਾਹਕ ਆ ਬਾਜ਼ਾਰ ਦੇ ਵਿੱਚ, ਇਹ ਤਾਂ ਫੜ ਹੋ ਰਹੀਆਂ ਤੇ ਜਿਹੜੀਆਂ ਫੜ ਨਹੀਂ ਹੋ ਰਹੀਆਂ ਉਹ ਕੁਛ ਹੁਣ ਪੁਲਿਸ, ਹੁਣ ਇਹਨਾਂ ਨੂੰ ਨਾਕੇ ਦੇ ਉੱਤੇ ਹਰੇਕ ਚੌਂਕ ਦੇ ਵਿੱਚ ਇੱਕ ਅੱਧਾ ਪੁਲਿਸ ਵਾਲਾ ਖੜਾ ਕਰਨਾ ਚਾਹੀਦਾ।
ਰਿਜ਼ਲਟ ਨਹੀਂ ਆ ਰਿਹਾ। ਅੱਜ ਬੱਸ ਸਟੈਂਡ ਤੇ ਵੀ ਇੱਕ ਵਾਰਦਾਤ ਇਹੀ ਹੋਈ ਆ।
ਹਰੇਕ ਚੌਂਕ 'ਤੇ ਇੱਕ ਅੱਧੀ ਪੁਲਿਸ ਵਾਲੇ ਲਗਾਉਣੀ ਚਾਹੀਦੀ ਆ, ਜਿਹਦੇ ਨਾਲ ਕਿ ਥੋੜਾ ਬਹੁਤਾ ਇਹਨਾਂ ਦੇ ਉੱਤੇ ਨੱਥ ਪਾਈ ਜਾਵੇ।
ਉੱਧਰ ਵੀ ਹੋਈ ਹੈ ਸੰਤ ਤੇ।